ਹੰਸਰਾਜ ਹੰਸ ਦੇ ਵੱਲੋਂ ਦੁਬਾਰਾ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੱਤੀ ਗਈ, ਜਿੱਥੇ ਉਹਨਾਂ ਨੇ ਸਾਫ਼ ਕਰ ਦਿੱਤਾ ਕਿ ਉਹ ਹੁਣ ਤੌਬਾ ਕਰਦੇ ਨੇ, ਸਿਆਸਤ ਤੋਂ ਤੌਬਾ ਕਰਦੇ ਨੇ। ਪਹਿਲਾਂ ਵੀ ਇਹ ਗੱਲਾਂ ਹੋ ਹਟੀਆਂ ਨੇ, ਕੋਈ ਨਵੀਂ ਗੱਲ ਨਹੀਂ ਹੈ, ਪਰ ਜਦੋਂ ਇਲੈਕਸ਼ਨਸ ਆਉਂਦੀਆਂ ਨੇ ਸ਼ਾਇਦ ਹੰਸਰਾਜ ਹੰਸ ਨੂੰ ਦੁਬਾਰਾ ਉਹ ਇਲੈਕਸ਼ਨਸ, ਉਹ ਚੋਣਾਂ, ਉਹ ਕੁਰਸੀ, ਉਹ ਰੁਤਬਾ ਅਟਰੈਕਟ ਕਰ ਲੈਂਦਾ ਕਿ ਉਸ ਤੋਂ ਬਾਅਦ ਉਹ ਆਪਣਾ ਕੀਤਾ ਦਾਅਵਾ, ਆਪਣਾ ਬਿਆਨ ਭੁੱਲ ਜਾਂਦੇ ਨੇ। ਜਿਹੜਾ ਆਪਣੇ ਬਿਆਨ ਤੇ ਨਹੀਂ ਖੜਦਾ, ਜਿਹੜਾ ਆਪਣੀ ਕਹੀ ਗੱਲ ਤੇ ਨਹੀਂ ਖੜਦਾ, ਉਸ ਬੰਦੇ ਦਾ ਕਿਰਦਾਰ ਆਪ ਹੀ ਸਮਝਿਆ ਜਾ ਸਕਦਾ। ਪਰ ਕਿਸੇ ਤੇ ਟਿੱਪਣੀ ਕਰਨੀ ਵੀ ਚੰਗੀ ਗੱਲ ਨਹੀਂ ਹੈ। ਹੰਸਰਾਜ ਹੰਸ ਨੇ ਪਹਿਲਾਂ ਵੀ ਇੱਕ ਵਾਰ ਕਿਹਾ ਕਿ ਮੈਂ ਤੌਬਾ ਕਰਦਾ, ਹੁਣ ਦੁਬਾਰਾ ਕਹਿੰਦੇ ਆ ਮੈਂ ਤੌਬਾ ਕਰਦਾ। ਪਤਾ ਨਹੀਂ ਕਿੰਨੀ ਵਾਰ ਤੌਬਾ ਕਰਨਗੇ ਤੇ ਕਿੰਨੀ ਵਾਰ ਚੋਣਾਂ ਦੇ ਵਿੱਚ ਖੜਨਗੇ, ਇਹ ਵੀ ਅਜੇ ਕੋਈ ਅੰਦਾਜ਼ਾ ਨਹੀਂ ਹੈ। ਪਰ ਕਹਿੰਦੇ ਆ ਕਿ ਸਿਆਸਤ ਜਿਹੜੀ ਹੈ ਉਹ ਮੇਰੇ ਲਈ ਨਹੀਂ ਬਣੀ। ਇੱਥੋਂ ਤੱਕ ਕਿਹਾ ਕਿ ਮੈਨੂੰ ਸਿਆਸਤ ਕਰਨੀ ਨਹੀਂ ਆਉਂਦੀ ਜਾਂ ਮੈਨੂੰ ਸਿਆਸਤ ਨਹੀਂ ਆਉਂਦੀ, ਤਾਂ ਇੰਨੀ ਦੇਰ ਤੱਕ ਜਿਹੜੇ ਚੋਣ ਪ੍ਰਚਾਰ ਚੱਲ ਰਹੇ ਸੀ, ਜਦੋਂ ਜਾ ਕੇ ਕਰਮਜੀਤ ਅਨਮੋਲ ਦੀਆਂ ਰੈਲੀਆਂ ਜਿਹੜੀਆਂ ਹਾਈਜੈਕ ਕੀਤੀਆਂ ਜਾ ਰਹੀਆਂ ਸੀ, ਉਹ ਸਭ ਕੁਝ ਕੀ ਸੀ? ਉਹ ਸਭ ਕੁਝ ਸਿਆਸਤ ਦਾ ਹਿੱਸਾ ਨਹੀਂ ਸੀ ਤਾਂ ਕੀ ਸੀ? ਇੰਨੀ ਦੇਰ ਤੁਸੀਂ ਐਮਪੀ ਰਹੇ ਹੋ ਦਿੱਲੀ ਦੇ ਵਿੱਚ, ਉਹ ਸਿਆਸਤ ਦਾ ਹਿੱਸਾ ਨਹੀਂ ਸੀ ਤਾਂ ਕੀ ਸੀ? ਜਦੋਂ ਤੱਕ ਇਲੈਕਸ਼ਨਸ ਚੱਲਦੀਆਂ ਨੇ, ਜਦੋਂ ਤੱਕ ਲੋਕਾਂ ਨਾਲ ਕਨਵਰਸੇਸ਼ਨਸ ਕਰਦੇ ਹੋ, ਜਦੋਂ ਲੋਕਾਂ ਦੇ ਵਿੱਚ ਵਿਚਰਦੇ ਹੋ, ਜਦੋਂ ਰੈਲੀਆਂ ਕੱਢਦੇ ਹੋ, ਉਦੋਂ ਤੁਸੀਂ ਸਿਆਸਤਦਾਨ ਹੋ। ਉਸ ਤੋਂ ਅਲੱਗਾ ਤੁਸੀਂ ਇੱਕ ਗੀਤਕਾਰ ਹੋ ਜਾਂਦੇ ਹੋ, ਤੁਸੀਂ ਇੱਕ ਕਲਾਕਾਰ ਹੋ ਜਾਂਦੇ ਹੋ। ਇਹ ਆਪਣੇ ਆਪ ਦੇ ਵਿੱਚ ਬੜੀ ਹੈਰਾਨੀਜਨਕ ਗੱਲ ਹੈ ਕਿ ਇੱਕ ਸਵਿਚ ਲੱਗਿਆ ਹੋਇਆ ਹੈ ਹੰਸਰਾਜ ਹੰਸ ਦਾ, ਕਹਿੰਦੇ ਕਿ ਜਿਹੜਾ ਕਦੀ ਸਿਆਸਤਦਾਨ ਬਣ ਜਾਂਦੇ ਨੇ ਤੇ ਕਦੀ ਕਲਾਕਾਰ ਬਣ ਜਾਂਦੇ ਨੇ। ਪਰ ਜਦੋਂ ਸਿਆਸਤ ਦਾ ਪੂਰਾ ਜ਼ੋਰ ਰਿਹਾ, ਜਦੋਂ ਚੋਣਾਂ ਦਾ ਪੂਰਾ ਜ਼ੋਰ ਰਿਹਾ, ਹੰਸਰਾਜ ਹੰਸ ਨੇ ਰੈਲੀਆਂ ਕੱਢੀਆਂ। ਹਾਲਾਂਕਿ ਉਹਨਾਂ ਨੂੰ ਬਿਲਕੁਲ ਵੀ ਮਕਬੂਲ ਨਹੀਂ ਕੀਤਾ ਗਿਆ, ਇਹ ਤਾਂ ਹਰ ਕਿਸੇ ਨੇ ਦੇਖ ਲਿਆ ਸੀਗਾ, ਹਰ ਕੋਈ ਦੇਖ ਰਿਹਾ ਸੀ ਕਿਸ ਤਰ੍ਹਾਂ ਫਰੀਦਕੋਟ ਦੇ ਵਿੱਚ ਹੰਸਰਾਜ ਹੰਸ ਦੇ ਪੈਰ ਨਹੀਂ ਲੱਗਣ ਦਿੱਤੇ ਗਏ। ਪਰ ਆਖਿਰਕਾਰ ਹੁਣ ਹੰਸਰਾਜ ਹੰਸ ਆਪਣੀ ਹਾਰ ਹੋਣ ਤੋਂ ਬਾਅਦ, ਆਪਣੀ ਹਾਰ ਆਖਿਰਕਾਰ ਕਬੂਲਣ ਤੋਂ ਬਾਅਦ ਕਹਿ ਦਈਏ ਕਿ ਉਹ ਕਹਿ ਰਹੇ ਕਿ ਹੁਣ ਸਿਆਸਤ ਤੋਂ ਤੌਬਾ ਹੈ, ਪਰ ਕਦੋਂ ਤੱਕ ਤੌਬਾ ਇਹ ਉਹਨਾਂ ਨੇ ਨਹੀਂ ਦੱਸਿਆ। ਹੋ ਸਕਦਾ ਹੈ ਕਿ ਹੁਣ ਅਗਲੀਆਂ ਵਿਧਾਨ ਸਭਾ ਇਲੈਕਸ਼ਨਸ ਆਉਣ ਔਰ 2027 ਦੇ ਵਿੱਚ ਹੰਸਰਾਜ ਹੰਸ ਜਿਹੜੇ ਤਿਆਰ ਬਰ ਤਿਆਰ ਹੋਣ ਕਿ ਮੈਂ ਵੀ ਪੰਜਾਬ ਤੋਂ ਐਮਐਲਏ ਬਣਨਾ, ਕਿਤੇ ਦੁਬਾਰਾ ਫਰੀਦਕੋਟ ਦੀ ਧਰਤੀ ਹੰਸਰਾਜ ਹੰਸ ਨੂੰ ਚੇਤੇ ਆ ਜਾਵੇ ਔਰ ਦੁਬਾਰਾ ਉਸੇ ਧਰਤੀ ਤੋਂ ਕਿਸੇ ਵਿਧਾਨ ਸਭਾ ਕਨਸਟੀਟੂਐਂਸੀ ਦੇ ਉੱਤੇ ਹੰਸਰਾਜ ਹੰਸ ਕਹਿਣ ਕਿ ਮੈਂ ਇਲੈਕਸ਼ਨ ਲੜਨੀ ਹੈ, ਉਦੋਂ ਸ਼ਾਇਦ ਜਿਹੜਾ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਮੈਂ ਸਿਆਸਤ ਤੋਂ ਤੌਬਾ ਕਰਦਾ ਹਾਂ, ਉਹ ਸ਼ਾਇਦ ਉਹ ਭੁੱਲ ਜਾਣਗੇ। ਔਰ ਉਸ ਤੋਂ ਅਲੱਗਾ ਉਦੋਂ ਸਿਆਸਤ ਵਿੱਚ ਡੁੱਬ ਕੇ ਤੇ ਪੂਰੀ ਕੋਸ਼ਿਸ਼ ਕਰਨਗੇ ਕਿ ਮੈਂ ਸੀਟ ਅਖਤਿਆਰ ਕਰ ਲਵਾਂ। ਹੰਸਰਾਜ ਹੰਸ ਆਉਂਦੇ ਸਮੇਂ 'ਚ ਕੀ ਕਰਦੇ ਨੇ ਇਹ ਉਹ ਜਾਣਦੇ ਆ ਜਾਂ ਫਿਰ ਉਹਨਾਂ ਦੀ ਪਾਰਟੀ ਜਾਣਦੀ ਹੋਵੇਗੀ, ਪਰ ਆਉਂਦਾ ਸਮਾਂ ਇਹ ਵੀ ਦੱਸ ਦੇਵੇਗਾ ਕਿ ਕੀ ਉਹਨਾਂ ਦਾ ਮਾਸਟਰ ਪਲਾਨ ਹੋ ਸਕਦਾ ਅਗਲੇ ਸਮੇਂ ਵਾਸਤੇ। ਉਦੋਂ ਤੱਕ ਲਈ ਬਣੇ ਰਹੋ one India Punjabi.
Subscribe to One India channel and never miss an update.